ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਜਿਹੜੇ ਐਸਐਚਓ ਘਰਿੰਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ। ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹੀਰੋਇਨ ਹੈਗੀ ਆ, ਉਹ 7 ਕਿਲੋ 508 ਗ੍ਰਾਮ ਹੀਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ।
ਸਰ, ਇਹ ਕੀ ਕਰਦੇ ਕੀ ਨੇ ਜੀ? ਕੀ ਕਿੱਥੋਂ ਕੀ ਮੋਡਸ ਆਪਰੈਂਡੀ ਸੀ ਇਹਦਾ?
ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁੱਖ ਅਫਸਰ ਘਰਿੰਡਾ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ, ਇਹਦੇ ਵਿੱਚ ਦਿਲਬਾਗ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਇਹ ਪਿੰਡ ਡੱਲੇਕੇ ਥਾਣਾ ਲੋਪੋਕੇ ਅਤੇ ਸੈਮੁਅਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰਡ ਨੰਬਰ 6 ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਜੀ ਇਹ।
ਜੀ।
ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ 5 ਕਿਲੋ ਹੀਰੋਇਨ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ।
ਭੈਣ ਜੀ, ਤੁਹਾਡਾ ਕੀ ਨਾਮ ਹੈ?
ਰਾਜੀ।
ਤੇ ਤੁਹਾਡਾ ਬੇਟਾ ਸੀਗਾ ਸੈਮ?
ਹਾਂਜੀ। ਹਾਂਜੀ।
ਤੇ ਉਹਦੇ ਤੇ ਕੱਲ ਖਬਰ ਆ ਰਹੀ ਸੀ ਕਿ ਉਹਦੇ ਕੋਲ ਬੜੀ ਵੱਡੀ ਮਾਤਰਾ ਵਿੱਚ ਕਰੋੜਾਂ ਰੁਪਿਆ ਦਾ ਜਿਹੜਾ ਵਾ ਸਮਾਨ ਫੜਿਆ ਗਿਆ। ਕੀ ਇੱਥੇ ਕਿੱਦਣ ਦਾ ਘਰੋਂ ਗਿਆ ਸੀ?
ਇਹ ਪਰਸੋਂ ਗਿਆ ਘਰੋਂ, ਕਹਿੰਦਾ ਮੈਂ ਜਨਮ ਦਿਨ ਤੇ ਚੱਲਿਆ ਵਾਂ। ਜਨਮ ਦਿਨ ਤੇ ਗਿਆ, ਮੁੜ ਕੇ ਘਰ ਨਹੀਂ ਆਇਆ। ਅਸੀਂ ਉਡੀਕਦੇ ਰਹੇ ਵੀ ਆਇਆ ਨਹੀਂ, ਆਇਆ ਨਹੀਂ। ਪਤਾ ਨਹੀਂ ਵੀ ਕਿਹੜੇ ਝਾਂਸੇ 'ਚ ਆ ਕੇ ਤੇ ਕਿੱਥੇ ਚਲ ਗਿਆ ਤੇ ਕਿੱਥੇ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਾ ਕੋਈ। ਤੇ ਮਾੜਾ ਮੋਟਾ ਅਸੀਂ ਤਾਂ ਕਰਜ਼ਾ ਚੁੱਕ ਕੇ ਤੇ ਘਰ ਘੁਰ ਬਣਾਇਆ। ਸਾਡੇ ਤੇ ਵਿਆਜੀ ਪੈਸੇ ਦੇਣ ਵਾਲੇ ਆ, ਕਿਤੇ ਲੋਨ ਲੈ ਲੈ ਕੇ ਅਸੀਂ ਘਰ ਬਣਾਇਆ। ਵੇਖੋ ਸਾਡੀਆਂ ਲਿਸਟਾਂ ਲਾਉਣ ਵਾਲੀਆਂ ਕਿੰਨੀਆਂ ਕਿੰਨੀਆਂ ਸਾਡੀਆਂ ਲਿਸਟਾਂ, ਜਿਹੜੇ ਕਰਜ਼ਾ ਚੁੱਕ ਚੁੱਕ ਕੇ ਤੇ ਫੇਰ ਘਰ ਬਣਾਇਆ। ਸਾਨੂੰ ਤਾਂ ਪਤਾ ਵੀ ਨਹੀਂ ਇਹ ਕਿਹੜੇ ਕੰਮਾਂ 'ਚ ਰੁੱਝ ਗਿਆ ਵਾ, ਕਿਹਨੇ ਸੱਦ ਲਿਆ, ਕਿਹੜਾ ਦੁਸ਼ਮਣ ਬਣ ਗਿਆ ਸਾਡਾ।
ਅਸੀਂ ਤੇ ਆਹ ਕੰਮ ਬਸ ਕੀ ਕੀਤੇ ਆ, ਮਿਹਨਤ ਦੇ ਨਾਲ ਅਸੀਂ ਤੇ ਡੇ ਆ ਕੰਮ ਕਰੀਦਾ ਲੋਕਾਂ ਦਾ ਘਰਾਂ ਦਾ, ਪੋਚੇ ਲਾਈਦੇ ਆ, ਦਿਹਾੜੀ ਜਾਂਦਾ ਵਾ, ਦਿਹਾੜੀ ਕਰਕੇ ਆਉਂਦਾ, ਫੇਰ ਅਸੀਂ ਰੋਟੀ ਰਾਤ ਨੂੰ ਬਣਾਉਂਦੇ ਆ। ਸਾਨੂੰ ਤੇ ਇਹਨਾਂ ਰਾਵਾਂ ਦਾ ਪਤਾ ਵੀ ਨਹੀਂ ਆ ਵੀ ਕਿਹੜੇ ਰਾਹ ਡਿਆ ਵਾ।
ਕੀ ਨਾਂ ਕੀ ਇਹਦਾ?
ਸਮ।
ਤੇ ਇਹ ਪਹਿਲਾਂ ਵੀ ਕੋਈ ਇਹੋ ਜਿਹਾ ਇਹਦੇ ਤੇ ਹੈਗਾ ਸੀਗਾ ਤੇ ਤੁਹਾਨੂੰ ਵੀ ਨਸ਼ੇ ਨੁਸ਼ੇ ਵਾਲੇ ਚੱਕਰ 'ਚ ਹੈਗਾ ਸੀ?
ਨਾ।
ਪਤਾ ਕਿ ਕਿਹਦੇ ਨਾਲ ਗਿਆ ਸੀ?
ਨਹੀਂ, ਸਾਨੂੰ ਨਹੀਂ ਪਤਾ ਕਿਹਦੇ ਨਾਲ ਗਿਆ ਵਾ। ਸਾਨੂੰ ਤੇ ਜਨਮ ਦਿਨ ਹੀ ਦੱਸ ਕੇ ਗਿਆ ਸੀ ਵੀ ਮੈਂ ਜਨਮ ਦਿਨ ਤੇ ਚੱਲਿਆ ਸੀ। ਸਗੋਂ ਦੋਵੇਂ ਜਣੇ ਗੁੱਸੇ ਹੋਣ ਡੇ ਵੀ ਪੁੱਤ ਲੰਮੇ ਪੈ, ਹਨੇਰਾ ਵਾ, ਸਮਾਂ ਨਹੀਂ ਚੰਗਾ। ਕਹਿੰਦਾ ਨਹੀਂ, ਮੈਂ ਜਨਮ ਦਿਨ ਵੇਖ ਕੇ ਤੇ ਆ ਜਾਣਾ ਹੁਣੇ।
ਤੇ ਸ਼ਾਮੀ ਗਿਆ?
ਹਾਂਜੀ।
ਕਿੰਨੇ ਕੁ ਵਜੇ?
9 ਕੁ ਵਜੇ ਗਿਆ ਜੇ ਘਰੋਂ।
ਰਾਤ ਨੂੰ?
ਹਾਂਜੀ।
ਇਹ ਵਿਆਹ ਕਿ ਕੁਆਰਾ?
ਕੁਆਰਾ ਹੀ ਜੇ।
ਤੇ ਕਿੰਨੇ ਕੁ ਸਾਲ ਹੈ ਉਮਰ?
20 ਕੁ ਸਾਲ ਹੀ ਆ, 20 ਸਾਲ ਦਾ ਹੀ ਆ।
ਤੇ ਕੋਈ ਇਹਦੇ ਇੱਥੇ ਯਾਰ ਦੋਸਤ ਸੀ ਜਿਹਨੇ ਸੱਦਿਆ ਕਿ ਬਾਹਰੋਂ ਸੀਗਾ ਕੋਈ?
ਬਾਹਰੋਂ ਹੀ ਕੋਈ ਸੱਦਿਆ ਕਿਸੇ ਨੇ ਫੋਨ ਕਰਕੇ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਇਸ ਤਰ੍ਹਾਂ ਫੜਿਆ ਗਿਆ?
ਸਾਨੂੰ ਤਾਂ ਪਤਾ ਲੱਗਾ ਵੀ ਖਬਰ ਹੀ ਆਈ ਤੇ ਫੇਰ ਪਤਾ ਲੱਗਾ ਜਾਂ।
ਕੋਈ ਪੁਲਿਸ ਵਾਲੇ ਵੀ ਆਏ ਇੱਥੇ?
ਨਾ, ਪੁਲਿਸ ਵਾਲੇ ਨਹੀਂ ਆਏ ਕੋਈ।
ਨਹੀਂ, ਕੋਈ ਨਹੀਂ।
ਤੇ ਤੁਹਾਨੂੰ ਖਬਰ ਤੋਂ ਹੀ ਲੱਗਾ?
ਹਾਂਜੀ।
ਹਾਂਜੀ।
ਬੇਟਾ ਹੈ ਆਹ ਸਾਡਾ ਘਰ ਜੀ। ਅਜੇ ਕਰਜ਼ਾ ਦੇਣਾ ਹਲੇ। ਸਾਨੂੰ ਨਹੀਂ ਪਤਾ ਮੰਨ ਲਓ ਕਿ ਉਦੋਂ ਜਦੋਂ ਇਹ ਗਿਆ ਹੈਗਾ ਤੇ ਰਾਤ ਗਿਆ ਜੀ।
ਨਾ।
ਸੈਮ ਇਹਦਾ ਨਾਂ ਹੈ। ਜਨਮ ਦਿਨ ਤੇ ਗਿਆ ਜੀ। ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ, ਕਿਹੜੇ ਪਿੰਡ ਨਹੀਂ ਗਿਆ। ਇਹਨਾਂ ਫੋਨ ਕੀਤਾ ਸੀ ਇਹਨਾਂ ਵੀ ਸਾਨੂੰ ਮੰਨ ਲਓ ਸਾਡੇ ਨਾਲ ਚੱਲ।
ਬੇਟੇ ਤੁਹਾਡੇ ਨੂੰ?
ਹਾਂਜੀ।
ਅੱਛਾ, ਕਿਸੇ ਦਾ ਫੋਨ ਆਇਆ?
ਹਾਂਜੀ।
ਅੱਛਾ।
ਬਾੜੇ ਦੇ। ਤੇ ਬਾਅਦ ਦਾ ਨਹੀਂ ਸਾਨੂੰ ਪਤਾ ਵੀ ਮਤਲਬ ਕੀ ਬਣਿਆ, ਕੀ ਨਹੀਂ ਬਣਿਆ। ਹਾਂਜੀ, ਇਹੀ ਖਬਰ ਸੁਣੀ ਹੈਗੀ ਵੀ ਜਦੋਂ ਨਿਊਜ਼ ਆਈ ਹੈਗੀ।
ਇਹ ਨਸ਼ਾ ਨੁਸ਼ਾ ਕਰਦਾ ਸੀ?
ਨਹੀਂ, ਨਸ਼ਾ ਨਹੀਂ ਕਰਦਾ ਕੋਈ। ਹਾਂਜੀ।
ਠੀਕ।
ਸਾਰੀਆਂ ਹਾਲੇ ਮਤਲਬ ਅਸੀਂ ਤਾਰਨ ਲਈ ਕੋਈ ਤਾਰ ਨਹੀਂ ਹਾਲੇ।
ਇਹ ਮਕਾਨ ਬਣਾਉਣ ਲਈ ਲਿਆ ਤੁਸੀਂ ਘਰ?
ਹਾਂਜੀ।
ਸਰ, ਵਾਰਡ ਨੰਬਰ 6 ਨੀਅਰ ਥਾਣਾ, ਬੈਕ ਸਾਈਡ ਸਾਡਾ ਘਰ ਹੈ ਜੀ ਤੇ ਫਤਿਹਗੜ੍ਹ ਚੂੜੀਆਂ। ਇਹ ਇੱਦਾਂ ਹੋਇਆ ਜੀ, ਸਾਡਾ ਸੈਮੂਅਲ ਮੁੰਡਾ ਜਿਹੜਾ ਸੀਗਾ ਉਹ ਪਰਸੋਂ ਗਿਆ ਸੀਗਾ, ਇੱਕ ਇਹਨੂੰ ਕਿਸੇ ਨੇ ਇਨਵੀਟੇਸ਼ਨ ਕੀਤਾ ਸੀ ਬਰਥਡੇ ਦਾ, ਉਹ ਬਰਥਡੇ 'ਤੇ ਗਿਆ ਸੀਗਾ। ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਕਿਸ ਦਾ ਫੋਨ ਆਇਆ ਜਾਂ ਕਿੱਦਾਂ, ਸਾਨੂੰ ਪਤਾ ਕੁਛ ਨਹੀਂ। ਅਤੇ ਇੱਕ ਸਾਨੂੰ ਖਬਰ ਜਦੋਂ ਮਿਲੀ ਹੈ ਨਾ, ਨਿਊਜ਼ ਅਸੀਂ ਦੇਖੀ ਆ, ਅੱਜ ਅਸੀਂ ਨਿਊਜ਼ ਦੇਖੀ, ਸਾਨੂੰ ਪਤਾ ਲੱਗਿਆ ਕਿ ਸਾਡਾ ਮੁੰਡਾ ਫੜ ਹੋ ਗਿਆ। ਅਤੇ ਬਾਕੀ ਆਹ ਦੇਖ ਲਓ ਜੀ, ਕਰਜ਼ਿਆਂ ਨਾਲ ਘਰ ਬਣਾਇਆ ਹੋਇਆ ਜੀ, ਆ ਦੇਖੋ। ਤੇ ਬਾਕੀ ਕੋਈ ਹਾਲਾਤ, ਕੋਈ ਸਿਚੁਏਸ਼ਨ ਜਿਹੜੀ ਇੰਨੀ ਕੁ ਮਾੜੀ ਆ ਨਾ ਇਸ ਘਰ ਦੀ, ਹਿਸਾਬ ਕੋਈ ਨਹੀਂ ਆ। ਤੁਸੀਂ ਦੇਖ ਸਕਦੇ ਹੋ ਘਰ ਦੇਖੋ ਵੀ ਕਿੱਦਾਂ ਦਾ ਬਣਿਆ ਹੋਇਆ। ਤੇ ਜੇ ਅਸੀਂ ਐਡੇ ਵੱਡੇ ਤਸਕਰ ਹੁੰਦੇ ਤਾਂ ਅਸੀਂ ਤੇ ਮਹਿਲ ਛੱਡ ਕੇ ਬਹਿ ਜਾਣਾ ਸੀਗਾ। ਤੇ ਇਹ ਵੇਖੋ ਜੀ, ਕਿਸੇ ਦੀ ਰੰਜਿਸ਼ ਸਾਜ਼ਿਸ਼ ਹੈਗੀ ਆ ਜੀ, ਇਹ ਸਾਨੂੰ ਕੋਈ ਜ਼ਿਆਦਾ ਕਰ ਰਿਹਾ ਜੀ। ਬਾਕੀ ਜੇ ਸਾਡੀ ਪੰਜਾਬ ਸਰਕਾਰ ਅੱਗੇ ਇਹੋ ਬੇਨਤੀ ਆ ਵੀ ਸਾਡੇ ਤੇ ਕੋਈ ਵੀ ਕੋਈ ਐਲੀਗੇਸ਼ਨ ਇਦਾਂ ਦਾ ਨਾ ਲਾਇਆ ਜਾਏ। ਬਾਕੀ ਜੇ ਕੋਈ ਵੀ ਤੁਸੀਂ ਤਫਤੀਸ਼ ਕਰਨੀ ਆ, ਤੁਸੀਂ ਮੋਸਟ welcome, ਤੁਸੀਂ ਕਰ ਸਕਦੇ ਹੋ। ਬਾਕੀ ਧੰਨਵਾਦ ਸੁਣਨ ਵਾਲਿਆਂ ਦਾ, ਧੰਨਵਾਦ ਪੰਜਾਬ ਸਰਕਾਰ। ਇਹ ਸਾਡਾ ਜਿਹੜਾ ਸੈਮੂਅਲ ਮੁੰਡਾ ਆ, ਉਹ ਇਹੋ ਜਿਹੇ ਕੰਮਾਂ 'ਚ ਨਹੀਂ ਆ, ਨਾ ਉਹਦੇ ਤੇ ਕੋਈ ਪਹਿਲੋਂ ਕੋਈ FIR ਦਰਜ ਹੈ। ਤੇ ਉਹ ਵਿਚਾਰਾ ਭੋਲਾ ਵਿਚਾਰਾ ਹੈਗਾ ਆ, 20 ਸਾਲ ਉਹਦੀ ਉਮਰ ਆ। ਇੱਥੇ ਕੋਈ ਵੀ ਨਹੀਂ ਕਹਿ ਸਕਦਾ ਉਹਨੂੰ ਕਿ ਇਹ ਬੰਦਾ ਜਾਂ ਇਦਾਂ ਦਾ ਸੀਗਾ ਜਾਂ ਨਸ਼ਿਆਂ ਦੇ ਵਿੱਚ ਸੀ ਜਾਂ ਪਹਿਲੋਂ ਕਿੱਦਾਂ ਸੀਗਾ। ਤੇ ਸਾਡੀ ਪੰਜਾਬ ਪੁਲਿਸ ਅੱਗੇ ਬੇਨਤੀ ਹੈ ਕਿ ਉਸ ਬੱਚੇ ਨੂੰ ਬਚਾਇਆ ਜਾਵੇ, 20 ਸਾਲ ਉਹਦੀ ਉਮਰ ਹੈ। ਤੇ ਬਾਕੀ ਗੱਲ ਇਦਾਂ ਆ ਵੀ ਜੇ ਸਾਨੂੰ ਪੰਜਾਬ ਪੁਲਿਸ ਨੂੰ ਵੀ ਬੇਨਤੀ ਇਹੋ ਹੀ ਆ ਵੀ ਆ ਕੇ ਤੁਸੀਂ ਘਰ ਇਨਕੁਆਇਰੀ ਵੀ ਕਰ ਸਕਦੇ ਹੋ, ਕੋਈ ਥਾਣਾ ਸਾਡੇ ਕੋਲ ਹੈ। ਬਾਕੀ ਇਦਾਂ ਦੀ ਕੋਈ ਗੱਲ ਜੇ ਵੇਖੋ, ਥਾਣਾ ਸਾਡੇ ਕੋਲ, ਨਾਲੇ ਮਜ਼ਦੂਰੀ ਕਰਦੇ ਦਿਹਾੜੀ ਦੱਪੇ ਸਾਰੇ ਬੰਦੇ ਆ ਜੀ, ਤੇ ਕੋਈ ਇਦਾਂ ਦਾ ਵੀ ਹੈ ਨਹੀਂਗਾ। ਬਾਕੀ ਸਾਡੇ ਬੱਚੇ ਨੂੰ ਫਸਾਇਆ ਗਿਆ ਆ, ਸੋ ਬੇਨਤੀ ਇਹੋ ਹੀ ਆ ਪੰਜਾਬ ਪੁਲਿਸ ਅੱਗੇ ਵੀ ਵੀ ਧੱਕਾ ਨਾ ਹੋਵੇ ਸਾਡੇ ਬੱਚੇ ਨਾਲ।